ਫੌਜ ਵਿੱਚ ਤੈਨਾਤ ਇੱਕ Sikh Doctor ਨੇ ਪੁਣੇ ਚੰਡੀਗੜ੍ਹ Flight ਵਿੱਚ ਸਵਾਰ 27 ਸਾਲਾ ਗੰਭੀਰ ਰੂਪ ਵਿੱਚ ਬਿਮਾਰ ਵਿਅਕਤੀ ਦੀ ਜਾਨ ਬਚਾਈ ਹੈ, ਜਿਸ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ। ਉਸ ਨੂੰ ਐਮਰਜੈਂਸੀ ਦਵਾਈਆਂ ਦੇਣ ਸਮੇਤ ਮੁੰਬਈ ਵਿੱਚ ਐਮਰਜੈਂਸੀ ਲੈਂਡਿੰਗ ਕਰਵਾ ਕੇ ਉਸ ਦਾ ਸਹੀ ਇਲਾਜ ਕਰਵਾਇਆ, ਨਹੀਂ ਤਾਂ ਉਸ ਦੀ ਮੌਤ ਹੋ ਸਕਦੀ ਸੀ। ਪੱਛਮੀ ਕਮਾਂਡ ਹਸਪਤਾਲ ਚੰਡੀ ਮੰਦਰ ਹਰਿਆਣਾ ਦੇ ਮੈਡੀਕਲ ਅਫਸਰ ਮੇਜਰ ਸਿਮਰਤ ਰਾਜਦੀਪ ਸਿੰਘ ਨੇ ਦੱਸਿਆ ਕਿ ਜਦੋਂ ਉਹ ਸੋਮਵਾਰ ਨੂੰ ਇੰਡੀਗੋ ਦੀ Flight ਰਾਹੀਂ ਪੁਣੇ ਤੋਂ ਚੰਡੀਗੜ੍ਹ ਜਾ ਰਹੇ ਸਨ, ਤਾਂ ਗੋਆ ਤੋਂ ਸਵਾਰ ਇੱਕ ਯਾਤਰੀ ਨੂੰ 39,000 ਫੁੱਟ ਦੀ ਉਚਾਈ ਤੇ ਹਵਾ ਵਿੱਚ ਸਾਹ ਲੈਣ 'ਚ ਤਕਲੀਫ ਹੋਣ ਲੱਗੀ। ਉਹਨਾਂ ਕਿਹਾ ਕਿ ਮੈਂ ਮਰੀਜ਼ ਦੇ ਪਿਛਲੇ ਡਾਕਟਰੀ ਇਤਿਹਾਸ ਬਾਰੇ ਪੁੱਛਿਆ ਅਤੇ ਇਲਾਜ ਸ਼ੁਰੂ ਕਰ ਦਿੱਤਾ। ਡਾਕਟਰੀ ਤੌਰ ਤੇ ਮਰੀਜ਼ ਤਰਲ ਓਵਰਲੋਡ ਵਿੱਚ ਸੀ ਅਤੇ ਸੁਸਤ ਹੋ ਰਿਹਾ ਸੀ। ਉਸ ਨੂੰ ਹਾਈਪਰਟੈਂਸ਼ਨ, ਟੈਚੀਕਾਰਡੀਆ, ਟੈਚੀਪੀਨੀਆ ਵੀ ਤੇਜ਼ ਹੋ ਗਿਆ ਸੀ ਅਤੇ ਉਹ ਹੌਲੀ-ਹੌਲੀ ਸਾਹ ਲੈਣ ਲੱਗ ਗਿਆ ਸੀ। ਚਾਲਕ ਦਲ ਕੋਲ ਆਪਣੀ ਮੈਡੀਕਲ ਐਮਰਜੈਂਸੀ ਕਿੱਟ ਵਿੱਚ ਜ਼ਿਆਦਾਤਰ ਲੋੜੀਂਦੇ ਉਪਕਰਨ ਅਤੇ ਦਵਾਈਆਂ ਉਪਲਬਧ ਸਨ। ਸਿੰਘ ਨੇ ਕਿਹਾ ਕਿ ਉਸਨੇ ਜ਼ਰੂਰੀ ਐਮਰਜੈਂਸੀ ਦਵਾਈਆਂ ਦਾ ਪ੍ਰਬੰਧ ਕੀਤਾ। ਮਰੀਜ਼ ਨੂੰ ਨਾੜੀ ਰਾਹੀਂ ਪਹੁੰਚਾਇਆ ਗਿਆ ਅਤੇ ਉਸ ਨੂੰ 1 ਘੰਟੇ ਲਈ ਲਗਾਤਾਰ ਆਕਸੀਜਨ ਸਪੋਰਟ ਤੇ ਰੱਖਿਆ। ਉਸਨੇ ਫਲਾਈਟ ਅਤੇ ਕਪਤਾਨ ਨੂੰ ਉਚਾਈ ਘੱਟ ਕਰਨ ਅਤੇ ਨਜ਼ਦੀਕੀ ਸਥਾਨ ਤੇ ਐਮਰਜੈਂਸੀ ਲੈਂਡਿੰਗ ਕਰਨ ਲਈ ਵੀ ਬੇਨਤੀ ਕੀਤੀ, ਕਿਉਂਕਿ ਚੰਡੀਗੜ੍ਹ ਹਾਲੇ 2 ਘੰਟੇ ਦੂਰ ਸੀ। ਫਿਰ ਉਸ ਨੂੰ ਮੁੰਬਈ ਦੇ ਇੱਕ ਨਾਮੀ ਹਸਪਤਾਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ, ਜਿੱਥੇ ਉਸ ਦੇ ਇਲਾਜ ਦੌਰਾਨ ਉਸ ਦੀ ਜਾਨ ਬਚਾਈ ਜਾ ਸਕੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।